ਕਾਂਗਰਸ ਦਾ ਦਲਿਤ ਵਿਰੋਧੀ ਚਿਹਰਾ ਗਾ, ਉਹਦੇ ਅਗੇਂਸਟ ਅੱਜ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦੇ ਲੀਡਰਾਂ ਦਾ ਘਰ ਘੇਰ ਰਹੀ ਆ, ਕਿਉਂਕਿ ਪਿਛਲੇ ਦਿਨੀ ਜਿਹੜਾ ਇਹਨਾਂ ਦੇ ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਮੰਤਰੀ ਦੇ ਖਿਲਾਫ, ਹਰਭਜਨ ਸਿੰਘ ਈਟੀਓ ਜੀ ਦੇ ਖਿਲਾਫ ਜੋ ਬਿਆਨਬਾਜ਼ੀ ਦਿੱਤੀ ਆ, ਇੱਥਾਂ ਤੋਂ ਇਹਨਾਂ ਦਾ ਜਿਹੜਾ ਦਲਿਤ ਵਿਰੋਧੀ ਚਿਹਰਾ ਗਾ ਉਹ ਨੰਗਾ ਹੋ ਰਿਹਾ। ਪਹਿਲਾਂ ਵੀ ਤੁਸੀਂ ਦੇਖੋਗੇ, ਖੁਦ ਇਹਨਾਂ ਦੇ ਮੁੱਖ ਮੰਤਰੀ ਰਹੇ ਚਰਨਜੀਤ ਚੰਨੀ ਜੀ ਨੇ ਇਹਨਾਂ ਦੇ ਖਿਲਾਫ ਕਿਹਾ ਵੀ ਜਿਹੜੇ ਇਹ ਸਾਡੇ ਕਾਂਗਰਸ ਦੇ ਵਿੱਚ ਦਲਿਤਾਂ ਦੇ ਵਿਰੁੱਧ ਦੇ ਵਿੱਚ ਇੱਕ ਪ੍ਰਚਾਰ ਹੋ ਰਿਹਾ ਹੈਗਾ, ਤੇ ਜਿਸ ਦੇ ਵਿੱਚ ਜਦੋਂ ਚੰਨੀ ਜੀ ਬੋਲ ਰਹੇ ਸੀ ਤਾਂ ਇਹਨਾਂ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਉਹਨਾਂ ਦੀ ਜਿਹੜਾ ਮਾਈਕ ਸੀ ਉਹ ਬੰਦ ਕਰਵਾਤਾ। ਇਸ ਤਰੀਕੇ ਨਾਲ ਹੋਰ ਬਹੁਤ ਸਾਰੀਆਂ ਐਗਜ਼ਾਮਪਲਾਂ ਮਿਲਦੀਆਂ ਨੇਗੀਆਂ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਵੀ ਕਿਸ ਤਰ੍ਹਾਂ ਇਹਨਾਂ ਦੇ ਜਿਹੜੇ ਲੀਡਰ ਨੇਗੇ ਉਹ ਕਹਿੰਦੇ ਨੇ ਵੀ ਕਿਹੋ ਜਿਹਾ ਮਟੀਰੀਅਲ ਵਿਧਾਨ ਸਭਾ ਦੇ ਵਿੱਚ ਭੇਜਤਾ। ਸਾਡੇ ਲਾਭ ਸਿੰਘ ਉਗੋਕੇ ਨੇ, ਉਹ ਵੀ ਐਸਸੀ ਪਰਿਵਾਰ ਦੇ ਵਿੱਚੋਂ ਨੇ, ਉਹਨਾਂ ਦੇ ਖਿਲਾਫ ਵੀ ਜਿਹੜੀ ਹੈਗੀ ਇਸ ਤਰ੍ਹਾਂ ਦੀ ਜਾਤੀ ਨੂੰ ਲੈ ਕੇ ਟਿੱਪਣੀ ਕੀਤੀ ਗਈ ਆ। ਸੋ ਇਹਨਾਂ ਸਾਰਿਆਂ ਦਾ ਵਿਰੋਧ ਕਰਦੇ ਹੋਏ ਆਮ ਆਦਮੀ ਪਾਰਟੀ ਇਹਨਾਂ ਦਾ ਵਿਰੋਧ ਕਰਦੀ ਹੈਗੀ ਅਤੇ ਜਿਹੜੇ ਅੱਜ ਇੱਥੇ ਸੰਗਰੂਰ ਦੇ ਵਿੱਚ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਦਾ, ਜਿਹਦਾ ਅੱਜ ਕੋਠੀ ਦਾ ਅਸੀਂ ਘਿਰਾਓ ਕਰ ਰਹੇ ਹਾਂ, ਕਿਉਂਕਿ ਜਿਹੜੀ ਇਹ ਪਾਰਟੀ ਹੈ ਇਹ ਸਟਾਰਟਿੰਗ ਦੇ ਵਿੱਚੋਂ ਹੀ ਦੇਖੋ ਦਲਿਤ ਵਿਰੋਧੀ ਪਾਰਟੀ ਰਹੀ ਹੈਗੀ ਤੇ ਦਲਿਤਾਂ ਦਾ ਬਿਲਕੁਲ ਸਤਿਕਾਰ ਨਹੀਂ ਕਰਦੀ। ਜਦੋਂ ਕਿ ਜੇ ਅਸੀਂ ਐਕਚੁਅਲ ਦੇ ਵਿੱਚ ਦੇਖੀਏ, ਜਿਹੜਾ ਸਾਡਾ ਭਾਰਤ ਦਾ ਸੰਵਿਧਾਨ ਆ ਉਹ ਇੱਕ ਦਲਿਤ ਨੇ, ਸਾਡੇ ਡਾਕਟਰ ਅੰਬੇਦਕਰ ਜੀ ਨੇ ਲਿਖਿਆ ਹੋਇਆ। ਡਾਕਟਰ ਅੰਬੇਦਕਰ ਜੀ ਕੋਲ ਇੰਨੀਆਂ ਡਿਗਰੀਆਂ ਸੀ ਵੀ ਪੂਰੇ ਜੇਕਰ ਕਾਂਗਰਸ, ਪੰਜਾਬ ਕਾਂਗਰਸ ਦੇ ਜਿੰਨੇ ਵੀ ਲੀਡਰ ਨੇ, ਜੇਕਰ ਉਹਨਾਂ ਦੀਆਂ ਡਿਗਰੀਆਂ ਮਿਲਾ ਲਈਏ ਤਾਂ ਸਿਰਫ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਜਿਨ੍ਹਾਂ ਨੇ ਭਾਰਤ ਨੇ ਸਭ ਤੋਂ ਵੱਡਾ ਲੋਕਤੰਤਰ ਦਾ ਸੰਵਿਧਾਨ ਲਿਖਿਆ ਹੈਗਾ, ਉਹਨਾਂ ਕੋਲ ਇਕੱਲਿਆਂ ਕੋਲ ਇੰਨੀਆਂ ਡਿਗਰੀਆਂ ਸੀ। ਸੋ ਬਾਬਾ ਨਾਨਕ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਿਹੜਾ ਗਾ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਦਾ ਸੁਨੇਹਾ ਦਿੱਤਾ ਤੇ ਸਾਰੀਆਂ ਜਾਤਾਂ ਨੂੰ ਇੱਕੋ ਸਮਝਿਆ ਤੇ ਇੱਕੋ, ਮਤਲਬ ਕਿ ਸਾਡੀ ਗੁਰਬਾਣੀ ਦੇ ਵਿੱਚ ਵੀ ਅਸੀਂ ਇਹੀ ਕਹਿੰਦੇ ਵੀ ਇੱਕੋ ਪੰਗਤ ਦੇ ਵਿੱਚ ਬੈਠ ਕੇ ਅਸੀਂ ਲੰਗਰ ਛਕਦੇ ਹਾਂ, ਇੱਕੋ ਖੰਡੇ ਦਾ ਅਸੀਂ ਅੰਮ੍ਰਿਤ ਛਕਦੇ ਹਾਂ। ਸੋ ਸਾਡੇ ਧਰਮਾਂ ਦੇ ਵਿੱਚ ਵੀ ਜਾਤ ਪਾਤ ਨੂੰ ਬਿਲਕੁਲ ਖਤਮ ਕੀਤਾ ਗਿਆ, ਪਰ ਇਹਨਾਂ ਦਾ ਜਿਹੜੀ ਮਾਨਸਿਕਤਾ ਗੀ ਉਹ ਬਿਲਕੁਲ ਜੱਗ ਜ਼ਾਹਿਰ ਆ ਗਈ ਵੀ ਕਿਸ ਤਰ੍ਹਾਂ ਇਹ ਮਤਲਬ ਕਿ ਦਲਿਤਾਂ ਦੇ ਵਿਰੋਧ ਦੇ ਵਿੱਚ ਚੱਲਦੇ ਨੇ।
ਅੱਜ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ, ਚਾਹੇ ਮੰਤਰੀ, ਚਾਹੇ ਕੋਈ ਐਮਐਲਏ ਸਾਹਿਬਾਨ, ਉਹਨਾਂ ਦੀ ਕੋਠੀਆਂ ਦਾ ਘਿਰਾਓ ਕੀਤਾ ਜਾ ਰਿਹਾ। ਜੋ ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਪੰਜਾਬ ਦੇ ਮਿਨਿਸਟਰ ਨੇ ਜੋ ਈਟੀਓ ਸਾਹਿਬ, ਉਹਨਾਂ ਦੇ ਖਿਲਾਫ ਜੋ ਮਾੜੀ ਸ਼ਬਦਾਵਲੀ ਬੋਲੀ, ਉਹਦੇ ਨਾਲ ਪੂਰੇ ਪੰਜਾਬ ਦੇ ਜਿਹੜਾ ਦਲਿਤ ਭਾਈਚਾਰਾ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਔਰ ਜਿਹੜੇ ਸਾਡੇ ਵਰਕਰ ਨੇ, ਉਹਨਾਂ 'ਚ ਨਿਰਾਸ਼ਤਾ ਆਈ ਆ, ਕਿਉਂਕਿ ਇਹਨਾਂ ਦਾ ਜਿਹੜਾ ਦਲਿਤ ਵਿਰੋਧੀ ਚਿਹਰਾ ਉਹ ਨੰਗਾ ਹੋਇਆਗਾ। ਪਿਛਲੇ ਦਿਨਾਂ ਦੇ ਵਿੱਚ ਅਸੀਂ ਅੱਜ ਵੀ ਸ਼੍ਰੋਮਣੀ ਭਗਤ ਆਪਣੇ ਭਗਤ ਰਵਿਦਾਸ ਜੀਆਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਕਾਂਗਰਸ ਪਾਰਟੀ ਦੇ ਲੀਡਰ ਵੀ, ਆਮ ਆਦਮੀ ਪਾਰਟੀ ਦੇ, ਸਾਰੀਆਂ ਪਾਰਟੀਆਂ ਦੇ ਲੀਡਰ ਜਾਂਦੇ ਆ। ਇਹਨਾਂ ਲੋਕਾਂ ਦੇ ਕਹਿਣੀ ਕਥਨੀ ਦੇ ਇਹ ਪੱਕੇ ਨਹੀਂ ਹੈਗੇ। ਇਹਨਾਂ ਦੇ ਖਾਣ ਵਾਲੇ ਦੰਦ ਹੋਰ ਆ, ਦਿਖਾਉਣ ਵਾਲੇ ਹੋਰ ਨੇ। ਇਸ ਲਈ ਜਿਹੜਾ ਇਹਨਾਂ ਦਾ ਚਿਹਰਾ ਉਹ ਬਿਲਕੁਲ ਨੰਗਾ ਹੋ ਗਿਆ। ਆਮ ਆਦਮੀ ਪਾਰਟੀ ਜਿੱਥੇ ਦਲਿਤ ਭਾਈਚਾਰੇ ਦਾ ਬਹੁਤ ਸਤਿਕਾਰ ਕਰਦੀ ਆ, ਪੂਰੇ ਪੰਜਾਬ ਦੇ ਵਿੱਚ ਪਹਿਲਾਂ ਚੰਡੀਗੜ੍ਹ ਤੋਂ ਲਾ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਮੁਜ਼ਾਹਰੇ ਕੀਤੇ ਜਾ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਜਿੰਨਾ ਵੀ ਦਲਿਤ ਭਾਈਚਾਰਾ, ਉਹਨਾਂ ਨੂੰ ਜਾਗਰਤ ਕਰਾਂਗੇ। ਕਾਂਗਰਸ ਪਾਰਟੀ ਨੇ ਪਹਿਲਾਂ ਤੋਂ ਲਾ ਕੇ ਤੁਹਾਡਾ ਘਾਣ ਕਰਿਆ, ਆਉਣ ਵਾਲੇ ਦਿਨਾਂ ਵਿੱਚ ਵੀ ਇਹਨਾਂ ਨੇ ਇਹੀ ਕੁਝ ਕਰਨਾ। ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਔਰ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ, ਵਿਰੋਧੀ ਧਿਰ ਦੇ ਨੇਤਾ ਰਹੇ ਨੇ ਪਹਿਲਾਂ ਹਰਪਾਲ ਚੀਮਾ, ਉਹਨਾਂ ਨੇ ਆਪਣਾ ਰੋਲ ਉਦੋਂ ਵਿਰੋਧੀ ਧਿਰ ਚ ਨਿਭਾਉਂਦੇ ਰਹੇ। ਅੱਜ ਮੌਜੂਦਾ ਸਰਕਾਰ ਦੇ ਵਿੱਚ ਫਾਈਨਾਂਸ ਮਿਨਿਸਟਰ ਨੇ, ਉਹ ਪੂਰੇ ਦਲਿਤ ਭਾਈਚਾਰੇ ਦੀ ਅਗਵਾਈ ਕਰਦੇ ਨੇ ਔਰ ਪੂਰੀ ਨਿਧੜਕੀ ਦੇ ਨਾਲ ਇਹਨਾਂ ਦੇ ਮੁੱਦੇ ਰੱਖਦੇ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਮਾਫੀ ਮੰਗਣਗੇ ਪ੍ਰਤਾਪ ਬਾਜਵਾ, ਮਾਫੀ ਮੰਗਣ, ਅਗਰ ਮਾਫੀ ਨਹੀਂ ਮੰਗਦੇ ਤਾਂ ਕੱਲ ਅਗਲਾ ਪ੍ਰੋਟੈਸਟ ਕੀ ਰਹੇਗਾ?
ਬਿਲਕੁਲ, ਜੋ ਪਾਰਟੀ ਦੀ ਗਾਈਡਲਾਈਨ ਹੋ ਉਸ ਮੁਤਾਬਕ ਜਿਹੜਾ ਸੰਘਰਸ਼ ਆ ਇਹ ਹੋਰ ਤਿੱਖਾ ਕੀਤਾ ਜਾਊਗਾ। ਲੋਕਾਂ ਦੇ ਵਿੱਚ ਪੂਰਾ ਇਹਦੀ ਮਤਲਬ ਵਿਰੋਧ ਹੋ ਰਿਹਾ ਹੈਗਾ ਇਸ ਕਾਂਗਰਸ ਪਾਰਟੀ ਦੇ ਖਿਲਾਫ।
ਅੱਜ ਦਾ ਪ੍ਰਦਰਸ਼ਨ ਦਾ ਮੇਨ ਮੁੱਖ ਕਾਰਨ ਸਾਡਾ ਕਿਸੇ ਬੰਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ। ਜਿਸ ਤਰ੍ਹਾਂ ਹੁਣ ਮੈਨੂੰ ਕਿਸੇ ਮਿੱਤਰ ਨੇ ਪੁੱਛਿਆ ਵੀ ਤੁਸੀਂ ਸਿੰਗਲਾ ਸਾਹਿਬ ਦੀ ਕੋਠੀ ਕਿਉਂ ਘੇਰੀ ਹੈ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅਸੀਂ ਇਹ ਕਾਂਗਰਸ ਪਾਰਟੀ ਜੋ ਦਲਿਤ ਵਿਰੋਧੀ ਚਿਹਰਾ ਜਿਹੜਾ ਉਹਨਾਂ ਦਾ ਨੰਗਾ ਹੋਇਆ, ਕਾਂਗਰਸ ਪਾਰਟੀ ਦੀ ਸੋਚ ਹੈ ਜੋ ਦਲਿਤਾਂ ਨੂੰ ਆਪਣੇ ਪੈਰ ਦੀ ਜੁੱਤੀ ਸਮਝਦੇ ਨੇ। ਔਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਹੀ ਕਾਂਗਰਸ ਪਾਰਟੀ 70 ਸਾਲਾਂ ਤੋਂ ਦਲਿਤਾਂ ਦੇ ਨਾਮ ਤੇ ਵੋਟ ਬਟੋਰ ਕੇ ਰਾਜ ਕਰਦੇ ਆਏ ਨੇ। ਜਦੋਂ ਦਾ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨਾਲ ਪੰਜਾਬ ਦੇ ਵਿੱਚ ਬਦਲਾਅ ਆਇਆ, ਸਾਰੀਆਂ ਪਾਰਟੀਆਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ। ਹਰ ਪਾਰਟੀ ਕੋਈ ਨਾ ਕੋਈ ਮੁੱਦਾ ਲੱਭ ਰਹੇ ਨੇ ਔਰ ਇਸ ਬੁਖਲਾਹਟ ਦੇ ਵਿੱਚ ਆ ਕੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਕਦੇ ਤਾਂ ਸਾਡੇ ਐਮਐਲਏ ਸਾਹਿਬਾਨਾਂ ਨੂੰ ਕਹਿੰਦੇ ਨੇ ਕਿਹੋ ਜਿਹਾ ਮਟੀਰੀਅਲ ਆ ਗਿਆ, ਕਦੇ ਕਹਿੰਦੇ ਨੇ ਅਸੀਂ ਇਹਨਾਂ ਦਾ ਬੈਂਡ ਵਜਾਵਾਂਗੇ। ਔਰ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਾਂਗਰਸ ਪਾਰਟੀ ਨੂੰ, ਖਾਸ ਕਰਕੇ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਵੀ ਰਾਹੁਲ ਗਾਂਧੀ ਜੀ, ਤੁਸੀਂ ਤਾਂ ਚਲੋ ਨਹੀਂ ਪ੍ਰਧਾਨ ਮੰਤਰੀ ਹੁਣ ਤੱਕ ਬਣੇ ਔਰ ਨਾ ਹੀ ਬਣ ਸਕਦੇ ਹੋ। ਮੰਗੇਰੀ ਲਾਲ ਦੇ ਸੁਪਨੇ ਲੈਣੇ ਛੱਡ ਦਿਓ। ਜੇ ਨਹੀਂ ਸੁਪਨੇ ਲੈਣੇ ਛੱਡਣੇ ਤਾਂ ਬੇਸ਼ੱਕ ਲੈਂਦੇ ਰਹੋ, ਪਰ ਇੱਥੇ ਅਸੀਂ ਤੁਹਾਨੂੰ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਇੱਕ ਵਾਰਨਿੰਗ ਦੇ ਰਹੇ ਹਾਂ ਕਿ ਤੁਸੀਂ ਦਲਿਤਾਂ ਦੇ ਨਾਲ ਜੋ ਅਪਮਾਨਿਤ ਸ਼ਬਦ ਵਰਤ ਰਹੇ ਹੋ, ਉਹਨਾਂ ਨੂੰ ਵਰਤਣਾ ਬੰਦ ਕਰ ਦਿਓ। ਇਹ ਨਾ ਹੋਵੇ ਆਉਣ ਵਾਲੀ 2027 ਦੇ ਵਿੱਚ ਤੁਹਾਡੀ ਸਮੇਤ ਕਾਂਗਰਸ ਪਾਰਟੀ ਕੇ ਸਾਰੇ ਲੀਡਰ ਨੂੰ ਘਰਾਂ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋਵੇ।